ਜੀ ਜਿਸੀ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ অর ਨਾਈਟ ਟੈਂਪਰੇਚਰ ਨਾਰਮਲ ਤੋਂ ਦੋਨੋਂ ਥੋੜਾ ਉੱਪਰ ਚੱਲ ਰਿਹਾ ਸੀ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 23.4 ਡਿਗਰੀ ਸੈਂਟੀਗ੍ਰੇਡ ਕੋਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਜੇ ਅਸੀਂ 1970 ਤੋਂ ਹੁਣ ਤੱਕ ਦਾ ਡਾਟਾ ਦੇਖੀਏ ਤਾਂ ਕੱਲ ਦਾ ਜਿਹੜਾ ਟੈਂਪਰੇਚਰ 23.4 ਡਿਗਰੀ ਸੈਂਟੀਗ੍ਰੇਡ ਸੈਕੰਡ ਹਾਈਐਸਟ ਟੈਂਪਰੇਚਰ ਆਬਜ਼ਰਵ ਕੀਤਾ ਗਿਆ ਇਹਦੇ ਤੋਂ ਪਹਿਲਾਂ 2001 ਦੇ ਵਿੱਚ 26 ਡਿਗਰੀ ਸੈਂਟੀਗ੍ਰੇਡ ਇਸ ਦਿਨ ਟੈਂਪਰੇਚਰ ਹੋਇਆ ਸੀ ਸੋ ਇਸ ਤਰ੍ਹਾਂ ਜਿਹੜੇ ਨਾਰਮਲ ਜਿਹੜੇ ਡੇ ਟਾਈਮ ਔਰ ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਥੋੜਾ ਉੱਪਰ ਚੱਲ ਰਹੇ ਸੀ ਪਰ ਜੇ ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2-4 ਦਿਨ ਜ ਬੱਦਲਵਾਈ ਜਾਂ ਹਲਕੀ بارش ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ ਸਪੈਸ਼ਲੀ ਅੱਜ ਔਰ ਕੱਲ 31 ਜਨਵਰੀ ਔਰ 1 ਫਬ ਰੀ ਨੂੰ ਔਰ ਫਿਰ 3 4 ਔਰ 5 ਫਬ ਰੀ ਨੂੰ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਜਾਂ ਬੱਦਲਵਾਈ ਹੋ ਸਕਦੀ ਹੈ ਸੋ ਇਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਗਰਾਵਿਟੇ ਅਸੀਂ ਅਬਜ਼ਰਵ ਕਰ ਸਕਦੇ ਹਾਂ ਹਮ ਲੱਗਦਾ ਕਿ ਇਹ ਸਰਤ ਤਾਪਮਾਨ ਲਗਾਤਾਰ ਘਟਦੇ ਵੱਧਨੇ ਤੇ ਮਨੁੱਖੀ ਜੀਵਨ ਤੇ ਬੜਾ ਪ੍ਰਭਾਵ ਪੈਂਦਾ ਹੈ ਬਿਲਕੁਲ ਜੀ ਕਿਉਂਕਿ ਜਿਹੜਾ ਗਦਰ ਕੰਡੀਸ਼ਨਸ ਅਸੀਂ ਪਹਿਲਾਂ ਵੀ ਡਿਸਕਸ ਕਰਦੇ ਹਾਂ ਕਿ ਕਾਫੀ ਵੇਰੀਏਬਲ ਅੱਜ ਕੱਲ੍ਹ ਹੋ ਰਹੀਆਂ ਨੇ ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਟੈਂਪਰੇਚਰ ਡੇ ਟਾਈਮ ਟੈਂਪਰੇਚਰ ਸਪੈਸ਼ਲੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ ਪਰ ਹੁਣ ਇਹਦੇ ਵਿੱਚ ਫਿਰ ਗ੍ਰਾਵਟ ਆਬਜ਼ਰਵ ਕਰਾਂਗੇ ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਦਾ ਜਿਹੜਾ ਸਾਡੀ ਸਿਹਤ ਤੇ ਵੀ ਬੜਾ ਅਸਰ ਪੈਂਦਾ ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਹੜੀ ਵੇਰੀਏਬਿਲਿਟੀ ਵੈਦਰ ਦੇ ਵਿੱਚ ਜ਼ਿਆਦਾ ਵਧੀ ਹੋਈ ਹੈ ਸੋ ਜਿਹੜਾ ਡਾਇਰੈਕਟ ਐਕਸਪੋਜ਼ਰ ਇਸ ਤਰ ਸਾਰਿਆਂ ਨੂੰ ਅਵੋਇਡ ਕਰਨਾ ਚਾਹੀਦਾ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪਰਲੀ ਕਵਰਡ ਜਾਣਾ ਚਾਹੀਦਾ ਇਹਦੇ ਨਾਲ ਨਾਲ ਹੈਲਦੀ ਡਾਈਟ ਵੀ ਸਾਰਿਆਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ ਜਿਵੇਂ ਜਿਸ ਤਰ੍ਹਾਂ ਉਹ ਮੌੜ ਦੇ ਦਿਨ ਤੁਸੀਂ ਦੱਸਿਆ ਕਿ ਕੋਈ ਥੋੜੀ ਬਰਸਾਤ ਜਿਹੜੀ ਹੋ ਸਕਦੀ ਹੈ ਲੱਗਦਾ ਕਿ ਉਹਦੇ ਨਾਲ ਤਾਂ ਮੰਨ ਕੋਲ ਨਹੀਂ ਗਿਆ ਹਾਂ ਬਿਲਕੁਲ ਜੀ ਕਿਉਂਕਿ ਆਨਵਾਰੇ ਦਿਨਾਂ ਦੇ ਵਿੱਚ ਬੱਦਲਵਾਈ ਜਾਂ ਹਲਕੀ ਬਾਰਿਸ਼ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ ਸੋ ਉਹਦੇ ਨਾਲ ਜਿਹੜੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਗ੍ਰਾਬਟ ਆਬਜ਼ਰਵ ਕਰ ਸਕਦੇ ਹਾਂ ਲੱਗਦਾ ਕਿ ਫਸਲਾਂ ਲਈ ਕੋਲ ਰਣੇ ਜੇਕਰ ਤਾਪਮਨ ਥੋੜੇ ਨੀਚੇ ਜਾਂਦੇ ਨੇ ਕਿਉਂਕ ਬਿਲਕੁਲ ਜੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੁੰਦੀ ਹੈ ਜਾਂ ਬੱਦਲਵਾਈ ਬਣਦੀ ਹੈ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਜਾਏਗੀ ਜਿਹਦਾ ਜਿਹਦਾ ਕਿ ਫਸਲਾਂ ਵਾਸਤੇ ਜਿਹੜੀ ਕਿ ਬੜੀ ਲਾਹੇਵੰਦ ਸਿੱਧ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਕਿਉਂਕਿ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਹੈ ਸੋ ਉਹ ਵੀ ਜਿਹੜਾ ਕਿਉਂਕਿ ਮੌਇਸਚਰ ਚਾਹੀਦਾ ਹੈਗਾ ਕ੍ਰੌਪਸ ਨੂੰ ਸੋ ਉਹ ਵੀ ਜਿਹੜਾ ਬਾਰਿਸ਼ ਤੋਂ ਪ੍ਰੋਵਾਈਡ ਹੋ ਸਕਦਾ ਹੈ ਜੀ ਜੇਸੀ ਕਰੰਟ ਵੈਦਰ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ অর ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਦੋਨੋਂ ਥੋੜਾ ਉੱਪਰ ਚੱਲ ਰਿਸੀ ਜਿਵੇਂ ਕੱਲ ਦਾ ਡੇ ਟਾਈਮ ਟੈਂਪਰੇਚਰ 23.4 ਡਿਗਰੀ ਸੈਂਟੀਗ੍ਰੇਡ ਕੋਟ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4.4 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਜੇਸੀ 1970 ਤੋਂ ਹੁਣ ਤੱਕ ਦਾ ਡਾਟਾ ਦੇਖੀਏ ਤਾਂ ਕੱਲ ਦਾ ਜਿਹੜਾ ਟੈਂਪਰੇਚਰ 23.4 ਡਿਗਰੀ ਸੈਂਟੀਗ੍ਰੇਡ ਸੈਕੰਡ ਹਾਈest ਟੈਂਪਰੇਚਰ ਅਬਜ਼ਰਵ ਕੀਤਾ ਗਿਆ ਇਹਦੇ ਤੋਂ ਪਹਿਲਾਂ 2001 ਦੇ ਵਿੱਚ 26 ਡਿਗਰੀ ਸੈਂਟੀਗ੍ਰੇਡ ਇਸ ਦਿਨ ਟੈਂਪਰੇਚਰ ਹੋਇਆ ਸੀ ਸੋ ਇਸ ਤਰ੍ਹਾਂ ਜਿਹੜੇ ਨਾਰਮਲ ਜਿਹੜੇ ਡੇ ਟਾਈਮ অর ਨਾਈਟ ਟਾਈਮ ਟੈਂਪਰੇਚਰ ਦੋਨੋਂ ਹੀ ਨਾਰਮਲ ਤੋਂ ਥੋੜਾ ਉੱਪਰ ਚੱਲ ਰਹੇ ਸੀ ਪਰ ਜੇ ਅਸੀਂ ਹੁਣ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ 2-4 ਦਿਨ ਜਿਹੜੇ ਬੱਦਲਵਾਈ ਜਾਂ ਹਲਕੀ ਬਾਰਿਸ਼ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ ਸਪੈਸ਼ਲੀ ਅੱਜ ਔਰ ਕੱਲ 31 ਜਨਵਰੀ ਔਰ 1 ਫ फेब्रुवारी ਨੂੰ ਔਰ ਫਿਰ 3 4 ਔਰ 5 ਫ फेब्रुवारी ਨੂੰ ਕਿਤੇ ਕਿਤੇ ਹਲਕੇ ਛਿੱਟੇ ਹੋ ਸਕਦੇ ਨੇ ਜਾਂ ਬੱਦਲਵਾਈ ਹੋ ਸਕਦੀ ਹੈ ਸੋ ਇਹਦੇ ਨਾਲ ਜਿਹੜਾ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਗਰਾਵਿਟ ਅਸੀਂ ਅਬਜ਼ਰਵ ਕਰ ਸਕਦੇ ਹਾਂ ਹਮ ਲੱਗਦਾ ਕਿ ਇਹ ਸਰ ਤਾਪਮਾਨ ਲਗਾਤਾਰ ਘਟਦੇ ਵੱਧਨੇ ਦੇ ਬਨੁਕੀ ਜੀਵਨ ਤੇ ਬੜਾ ਪ੍ਰਭਾਵ ਪਾਉਂਦਾ ਹੈ ਬਿਲਕੁਲ ਜੀ ਕਿਉਂਕਿ ਜਿਹੜਾ ਗਦਰ ਕੰਡੀਸ਼ਨਸ ਅਸੀਂ ਪਹਿਲਾਂ ਵੀ ਡਿਸਕਸ ਕਰਦੇ ਹਾਂ ਕਿ ਕਾਫੀ ਵੇਰੀਏਬਲ ਅੱਜ ਕੱਲ੍ਹ ਹੋ ਰਹੀਆਂ ਨੇ ਜਿਵੇਂ ਹੁਣ ਪਿਛਲੇ ਦਿਨਾਂ ਦੇ ਵਿੱਚ ਟੈਂਪਰੇਚਰ ਡੇ ਟਾਈਮ ਟੈਂਪਰੇਚਰ ਸਪੈਸ਼ਲੀ ਨਾਰਮਲ ਤੋਂ ਕਾਫੀ ਉੱਪਰ ਚੱਲ ਰਿਹਾ ਸੀਗਾ ਪਰ ਹੁਣ ਇਹਦੇ ਵਿੱਚ ਫਿਰ ਗ੍ਰੈਵਿਟ ਆਬਜ਼ਰਵ ਕਰਾਂਗੇ ਸੋ ਇਸ ਤਰ੍ਹਾਂ ਦੀਆਂ ਵੇਰੀਏਬਲ ਵੈਦਰ ਕੰਡੀਸ਼ਨਸ ਦਾ ਜਿਹੜਾ ਸਾਡੀ ਸਿਹਤ ਤੇ ਵੀ ਬੜਾ ਅਸਰ ਪੈਂਦਾ ਸੋ ਉਹਦਾ ਸਾਰਿਆਂ ਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਕਿਉਂਕਿ ਜਿਹੜੀ ਵੇਰੀਏਬਿਲਿਟੀ ਵੈਦਰ ਦੇ ਵਿੱਚ ਜ਼ਿਆਦਾ ਵਧੀ ਹੋਈ ਹੈ ਸੋ ਜਿਹੜਾ ਡਾਇਰੈਕਟ ਐਕਸਪੋਜ਼ਰ ਇਸ ਸਾਰਿਆਂ ਨੂੰ ਹੀ ਅਵੋਇਡ ਕਰਨਾ ਚਾਹੀਦਾ ਔਰ ਜਦੋਂ ਵੀ ਬਾਹਰ ਜਾਣਾ ਪ੍ਰੋਪਰਲੀ ਕਵਰਡ ਜਾਣਾ ਚਾਹੀਦਾ ਇਹਦੇ ਨਾਲ ਨਾਲ ਹੈਲਦੀ ਡਾਈਟ ਵੀ ਸਾਰਿਆਂ ਨੂੰ ਜ਼ਰੂਰ ਲੈਣੀ ਚਾਹੀਦੀ ਹੈ ਹਮ ਜਿਸ ਤਰ੍ਹਾਂ ਉਹ ਮੌੜ ਦੇ ਵਿੱਚ ਜਿョਸਾ ਕਿ ਕੋਈ ਥੋੜੀ ਬਰਸਾਤ ਜਿਹੜੀ ਹੋ ਸਕਦੀ ਹੈ ਲੱਗਦਾ ਹੈ ਕਿ ਉਹਦੇ ਨਾਲ ਤਾਪਮਾਨ ਹੋਰ ਨਹੀਂ ਘੇਰਾ ਹਾਂ ਬਿਲਕੁਲ ਜੀ ਕਿਉਂਕਿ ਆਨਵਾਰ ਦੇ ਦਿਨਾਂ ਦੇ ਵਿੱਚ ਬੱਦਲਵਾਈ ਜਾਂ ਹਲਕੀ ਬਾਰਿਸ਼ ਜਿਹੜੀ ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਸਕਦੀ ਹੈ ਸੋ ਉਹਦੇ ਨਾਲ ਜਿਹੜੇ ਡੇ ਟਾਈਮ ਟੈਂਪਰੇਚਰ ਦੇ ਵਿੱਚ ਜ਼ਰੂਰ ਅਸੀਂ ਗ੍ਰਾਵੇਟ ਆਬਜ਼ਰਵ ਕਰ ਸਕਦੇ ਹਾਂ ਲੱਗਦਾ ਕਿ ਫਸਲਾਂ ਲਈ ਇਹ ਕੋਲ ਰਣ ਕਿ ਜੇਕਰ ਤਾਪਮਾਨ ਥੋੜੇ ਨਹੀਂ ਘੇ ਬਿਲਕੁਲ ਜੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਸੀਗਾ ਔਰ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਬਾਰਿਸ਼ ਹੁੰਦੀ ਹੈ ਜਾਂ ਬੱਦਲਵਾਈ ਬਣਦੀ ਹੈ ਉਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਜਾਏਗੀ ਜਿਹਦਾ ਜਿਹਦਾ ਕਿ ਫਸਲਾਂ ਵਾਸਤੇ ਜਿਹੜੀ ਕਿ ਬੜੀ ਲਾਹੇਵੰਦ ਸਿੱਧ ਹੋ ਸਕਦੀ ਹੈ ਔਰ ਇਹਦੇ ਨਾਲ ਨਾਲ ਕਿਉਂਕਿ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਹੈ ਸੋ ਉਹ ਵੀ ਜਿਹੜਾ ਕਿਉਂਕਿ ਮੌਇਸਚਰ ਚਾਹੀਦਾ ਹੈਗਾ ਕ੍ਰੌਪਸ ਨੂੰ ਸੋ ਉਹ ਵੀ ਜਿਹੜਾ ਬਾਰਿਸ਼ ਤੋਂ ਪ੍ਰੋਵਾਈਡ ਹੋ ਸਕਦਾ ਹੈ